ਸਰਬਜੀਤ ਸਿੰਘ ਖਾਲਸਾ ਨੇ ਤੇ ਉੱਥੇ ਕਰਮਜੀਤ ਅਨਮੋਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ। ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ, ਜੁੜੇ ਰਹੋ pendu tv ਨਾਲ। ਧੰਨਵਾਦ। ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। ਜਿਹੜੇ 13 ਸੀਟਾਂ ਤੇ ਰੁਝਾਨ ਚੱਲ ਰਹੇ ਸੀ punjab ਦੇ ਵਿੱਚ, ਇੱਕ ਸੀਟ ਤੇ ਰਿਜ਼ਲਟ ਆ ਚੁੱਕਿਆ ਹੈ। ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਤੋਂ ਐਮਪੀ ਦੀ ਉਮੀਦਵਾਰ ਲੜ ਰਹੇ ਸੀ, ਬਹੁਤ ਵੱਡੀ ਲੀਡ ਨਾਲ ਜਿੱਤੇ ਨੇ, 3,37,000 ਵੋਟਾਂ ਲੈ ਕੇ ਗਏ ਨੇ। ਤੇ ਜਿਹਨੂੰ ਇਹਨਾਂ ਨੇ ਹਰਾਇਆ, ਟੱਕਰ ਦਿੱਤੀ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਬੀਜੇਪੀ ਦੇ ਨੇ, ਜੋ ਆਮ ਆਦਮੀ ਪਾਰਟੀ ਵੱਲੋਂ ਗਏ ਨੇ, ਇਹਨਾਂ ਖਿਲਾਫ ਲੜੇ ਨੇ, ਦੂਏ ਨੰਬਰ ਤੇ ਆਏ ਨੇ ਸੁਸ਼ੀਲ ਕੁਮਾਰ ਰਿੰਕੂ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਜਿਹੜੀ ਬੀਜੇਪੀ, ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੀ ਕੀਤਾ ਗਿਆ punjab ਦੇ ਵਿੱਚ, ਫੇਰ ਵੀ ਵੱਡਾ ਵੋਟ ਬੈਂਕ ਹਾਸਲ ਕੀਤਾ ਏ ਸੁਸ਼ੀਲ ਕੁਮਾਰ ਰਿੰਕੂ ਨੇ ਬੀਜੇਪੀ ਵੱਲੋਂ। ਤੁਹਾਨੂੰ ਦੱਸ ਦਈਏ, ਬਾਕੀ ਪਾਰਟੀਆਂ ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੂਜੇ ਨੰਬਰ ਤੇ ਆ ਰਹੀ ਹੈ ਜਲੰਧਰ ਤੋਂ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਵਿਧਾਇਕ, ਪਹਿਲਾਂ ਵਿਧਾਇਕ ਹਾਰ ਚੁੱਕੇ ਨੇ ਭਦੌੜ ਤੋਂ, ਚਮਕੌਰ ਸਾਹਿਬ ਤੋਂ, ਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ 3 ਮਹੀਨੇ punjab ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਹੁਣ ਇਹ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕਣਗੇ ਐਮਪੀ ਦੀ। ਤੁਹਾਨੂੰ ਦੱਸ ਦਈਏ ਤੇ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ, ਭਾਈ ਅਮ੍ਰਿਤਪਾਲ ਨੇ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ 2 ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਇਹਨਾਂ ਨੇ ਟੱਕਰ ਦਿੱਤੀ ਹੈ ਕੁਲਵੀਰ ਸਿੰਘ ਜੀਰਾ ਨੂੰ, ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ ਹੈ। ਬਹੁਤ ਵੱਡੀ ਪੰਥਕ ਸੀਟ ਹੈ। ਜਿਹੜੇ ਲੋਕ ਕਹਿ ਰਹੇ ਸੀ ਭਾਈ ਅਮ੍ਰਿਤਪਾਲ ਜਿੱਤਣਗੇ, ਜੇਲ੍ਹ ਤੋਂ ਚੋਣ ਲੜ ਰਿਹਾ ਹੈ, ਵੀ ਉਹ ਜਿੱਤ ਨਹੀਂ ਸਕਦਾ, ਤੇ ਉਹ ਜਿੱਤ ਪ੍ਰਾਪਤ ਕੀਤੀ ਹੈ ਉਹਨੇ ਜੇਲ੍ਹ ਚੋਂ ਚੋਣ ਲੜ ਕੇ। ਹੁਣ ਲੱਗਦਾ ਭਾਈ ਅਮ੍ਰਿਤਪਾਲ ਬਾਹਰ ਆਉਣਗੇ ਜੇਲ੍ਹ ਚੋਂ ਜੇ ਜਿੱਤਦੇ ਨੇ। ਜਿੱਤ ਚੁੱਕੇ ਨੇ ਭਾਈ ਅਮ੍ਰਿਤਪਾਲ। ਹੁਣ ਇਹ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ ਫਰੀਦਕੋਟ ਤੋਂ, ਜਿਹੜੀ ਸੀਟ ਮੰਨੀ ਜਾ ਰਹੀ ਸੀ ਕਰਮਜੀਤ ਅਨਮੋਲ ਨੇ, ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਰਹਿ ਚੁੱਕੇ ਨੇ, ਮੁੱਖ ਮੰਤਰੀ punjab ਦੇ ਭਗਵੰਤ ਮਾਨ ਦੇ ਦੋਸਤ ਨੇ, ਉਹਨਾਂ ਨੇ ਆਪਣੇ ਦੋਸਤ ਲਈ ਪੂਰੀ ਜੱਦੋ-ਜਹਿਦ ਲਾਈ ਸੀ, ਪ੍ਰਚਾਰ ਵੀ ਕੀਤਾ ਸੀ ਤੇ ਜੁਗਨੂ ਹਾਜ਼ਰ ਦੇ ਵਿੱਚ ਵੀ ਆਉਂਦੇ ਰਹੇ ਨੇ, ਜੁਗਨੂ ਮਸਤ ਮਸਤ ਵਿੱਚ ਆਉਂਦੇ ਰਹੇ ਨੇ, ਇਕੱਠਿਆਂ ਨੇ ਕੰਮ ਕੀਤਾ ਤੇ ਉਹਨਾਂ ਦੇ ਆਪਣੇ ਦੋਸਤ ਲਈ, ਉਹਨਾਂ ਜਿਤਾਉਣ ਲਈ ਪੂਰਾ ਜ਼ੋਰ ਲਾਇਆ ਸੀ। ਤੇ ਉੱਥੇ ਫਿਲਮ ਇੰਡਸਟਰੀ ਵੀ ਪੂਰਾ ਪ੍ਰਚਾਰ ਕਰਕੇ ਗਏ ਨੇ, ਵੱਖ-ਵੱਖ ਕਲਾਕਾਰ ਆਏ ਨੇ ਤੇ ਉੱਥੇ ਉਹ ਹਾਰਦੇ ਨਜ਼ਰ ਆ ਰਹੇ ਨੇ। ਕੋਈ ਜਿਹੜੇ ਸਿੰਗਰ ਨੇ ਉੱਥੇ, ਐਕਟਰ ਨੇ, ਉਹਦੇ ਹੱਕ ਵਿੱਚ ਪ੍ਰਚਾਰ ਕਰਨ ਆਏ ਸੀ, ਉਹਨਾਂ ਦਾ ਕੋਈ ਜਿਹੜੀ ਜ਼ੋਰ ਨਹੀਂ ਚੱਲਿਆ। ਉੱਥੇ ਜਿਹੜਾ ਜ਼ੋਰ ਚੱਲਿਆ ਏ ਸਰਬਜੀਤ ਸਿੰਘ ਖਾਲਸਾ ਦਾ ਚੱਲਿਆ ਏ, ਜਿਹੜੇ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਫਰੀਦਕੋਟ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਆਜ਼ਾਦ ਉਮੀਦਵਾਰ ਤੌਰ ਤੇ ਖੜਦੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਇੱਕ ਵੱਡੀ ਪਾਰਟੀ punjab ਦੀ ਮੰਨੀ ਜਾਂਦੀ, ਉਹਨਾਂ ਨੂੰ ਹਰਾਉਂਦੇ ਨੇ। ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਸਰਬਜੀਤ ਸਿੰਘ ਖਾਲਸਾ ਨੇ ਤੇ ਉੱਥੇ ਕਰਮਜੀਤ ਅਨਮੋਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ।
ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ pendu tv ਨਾਲ। ਧੰਨਵਾਦ। ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। 13 ਜਿਹੜੇ 13 ਸੀਟਾਂ ਤੇ ਰੁਝਾਨ ਚੱਲ ਰਹੇ ਸੀ punjab ਦੇ ਵਿੱਚ, ਇੱਕ ਸੀਟ ਤੇ ਰਿਜ਼ਲਟ ਆ ਚੁੱਕਿਆ ਹੈ। ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਤੋਂ ਐਮਪੀ ਦੀ ਉਮੀਦਵਾਰ ਲੜ ਰਹੇ ਸੀ, ਬਹੁਤ ਵੱਡੀ ਲੀਡ ਨਾਲ ਜਿੱਤੇ ਨੇ, 3,37,000 ਵੋਟਾਂ ਲੈ ਕੇ ਗਏ ਨੇ। ਤੇ ਜਿਹਨੂੰ ਇਹਨਾਂ ਨੇ ਹਰਾਇਆ, ਟੱਕਰ ਦਿੱਤੀ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਬੀਜੇਪੀ ਦੇ ਨੇ, ਜੋ ਆਮ ਆਦਮੀ ਪਾਰਟੀ ਵੱਲੋਂ ਗਏ ਨੇ, ਇਹਨਾਂ ਖਿਲਾਫ ਲੜੇ ਨੇ, ਦੂਏ ਨੰਬਰ ਤੇ ਆਏ ਨੇ ਸੁਸ਼ੀਲ ਕੁਮਾਰ ਰਿੰਕੂ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਜਿਹੜੀ ਬੀਜੇਪੀ, ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੀ ਕੀਤਾ ਗਿਆ punjab ਦੇ ਵਿੱਚ, ਫੇਰ ਵੀ ਵੱਡਾ ਵੋਟ ਬੈਂਕ ਹਾਸਲ ਕੀਤਾ ਏ ਸੁਸ਼ੀਲ ਕੁਮਾਰ ਰਿੰਕੂ ਨੇ ਬੀਜੇਪੀ ਵੱਲੋਂ। ਤੁਹਾਨੂੰ ਦੱਸ ਦਈਏ, ਬਾਕੀ ਪਾਰਟੀਆਂ ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੂਜੇ ਨੰਬਰ ਤੇ ਆ ਰਹੀ ਹੈ ਜਲੰਧਰ ਤੋਂ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਵਿਧਾਇਕ, ਪਹਿਲਾਂ ਵਿਧਾਇਕ ਹਾਰ ਚੁੱਕੇ ਨੇ ਭਦੌੜ ਤੋਂ, ਚਮਕੌਰ ਸਾਹਿਬ ਤੋਂ, ਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ 3 ਮਹੀਨੇ punjab ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਹੁਣ ਇਹ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕਣਗੇ ਐਮਪੀ ਦੀ। ਤੁਹਾਨੂੰ ਦੱਸ ਦਈਏ ਤੇ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ, ਭਾਈ ਅਮ੍ਰਿਤਪਾਲ ਨੇ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ 2 ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਇਹਨਾਂ ਨੇ ਟੱਕਰ ਦਿੱਤੀ ਹੈ ਕੁਲਵੀਰ ਸਿੰਘ ਜੀਰਾ ਨੂੰ, ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ ਹੈ। ਬਹੁਤ ਵੱਡੀ ਪੰਥਕ ਸੀਟ ਹੈ। ਜਿਹੜੇ ਲੋਕ ਕਹਿ ਰਹੇ ਸੀ ਭਾਈ ਅਮ੍ਰਿਤਪਾਲ ਜਿੱਤਣਗੇ, ਜੇਲ੍ਹ ਤੋਂ ਚੋਣ ਲੜ ਰਿਹਾ ਹੈ ਵੀ ਉਹ ਜਿੱਤ ਨਹੀਂ ਸਕਦਾ, ਤੇ ਉਹ ਜਿੱਤ ਪ੍ਰਾਪਤ ਕੀਤੀ ਹੈ ਉਹਨੇ ਜੇਲ੍ਹ ਚੋਂ ਚੋਣ ਲੜ ਕੇ। ਹੁਣ ਲੱਗਦਾ ਭਾਈ ਅਮ੍ਰਿਤਪਾਲ ਬਾਹਰ ਆਉਣਗੇ ਜੇਲ੍ਹ ਚੋਂ ਜੇ ਜਿੱਤਦੇ ਨੇ। ਜਿੱਤ ਚੁੱਕੇ ਨੇ ਭਾਈ ਅਮ੍ਰਿਤਪਾਲ। ਹੁਣ ਇਹ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ ਫਰੀਦਕੋਟ ਤੋਂ, ਜਿਹੜੀ ਸੀਟ ਮੰਨੀ ਜਾ ਰਹੀ ਸੀ ਕਰਮਜੀਤ ਅਨਮੋਲ ਨੇ, ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਰਹਿ ਚੁੱਕੇ ਨੇ, ਮੁੱਖ ਮੰਤਰੀ punjab ਦੇ ਭਗਵੰਤ ਮਾਨ ਦੇ ਦੋਸਤ ਨੇ, ਉਹਨਾਂ ਨੇ ਆਪਣੇ ਦੋਸਤ ਲਈ ਪੂਰੀ ਜੱਦੋ-ਜਹਿਦ ਲਾਈ ਸੀ, ਪ੍ਰਚਾਰ ਵੀ ਕੀਤਾ ਸੀ ਤੇ ਜੁਗਨੂ ਹਾਜ਼ਰ ਦੇ ਵਿੱਚ ਵੀ ਆਉਂਦੇ ਰਹੇ ਨੇ, ਜੁਗਨੂ ਮਸਤ ਮਸਤ ਵਿੱਚ ਆਉਂਦੇ ਰਹੇ ਨੇ, ਇਕੱਠਿਆਂ ਨੇ ਕੰਮ ਕੀਤਾ ਤੇ ਉਹਨਾਂ ਦੇ ਆਪਣੇ ਦੋਸਤ ਲਈ, ਉਹਨਾਂ ਜਿਤਾਉਣ ਲਈ ਪੂਰਾ ਜ਼ੋਰ ਲਾਇਆ ਸੀ। ਤੇ ਉੱਥੇ ਫਿਲਮ ਇੰਡਸਟਰੀ ਵੀ ਪੂਰਾ ਪ੍ਰਚਾਰ ਕਰਕੇ ਗਏ ਨੇ, ਵੱਖ-ਵੱਖ ਕਲਾਕਾਰ ਆਏ ਨੇ ਤੇ ਉੱਥੇ ਉਹ ਹਾਰਦੇ ਨਜ਼ਰ ਆ ਰਹੇ ਨੇ। ਕੋਈ ਜਿਹੜੇ ਸਿੰਗਰ ਨੇ ਉੱਥੇ, ਐਕਟਰ ਨੇ, ਉਹਦੇ ਹੱਕ ਵਿੱਚ ਪ੍ਰਚਾਰ ਕਰਨ ਆਏ ਸੀ, ਉਹਨਾਂ ਦਾ ਕੋਈ ਜਿਹੜੀ ਜ਼ੋਰ ਨਹੀਂ ਚੱਲਿਆ। ਉੱਥੇ ਜਿਹੜਾ ਜ਼ੋਰ ਚੱਲਿਆ ਏ ਸਰਬਜੀਤ ਸਿੰਘ ਖਾਲਸਾ ਦਾ ਚੱਲਿਆ ਏ, ਜਿਹੜੇ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਫਰੀਦਕੋਟ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਆਜ਼ਾਦ ਉਮੀਦਵਾਰ ਤੌਰ ਤੇ ਖੜਦੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਇੱਕ ਵੱਡੀ ਪਾਰਟੀ punjab ਦੀ ਮੰਨੀ ਜਾਂਦੀ, ਉਹਨਾਂ ਨੂੰ ਹਰਾਉਂਦੇ ਨੇ। ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਸਰਬਜੀਤ ਸਿੰਘ ਖਾਲਸਾ ਨੇ ਤੇ ਉੱਥੇ ਕਰਮਜੀਤ ਅਨਮੋਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ।
ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ pendu tv ਨਾਲ। ਧੰਨਵਾਦ। ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। 13 ਜਿਹੜੇ 13 ਸੀਟਾਂ ਤੇ ਰੁਝਾਨ ਚੱਲ ਰਹੇ ਸੀ punjab ਦੇ ਵਿੱਚ, ਇੱਕ ਸੀਟ ਤੇ ਰਿਜ਼ਲਟ ਆ ਚੁੱਕਿਆ ਹੈ। ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਤੋਂ ਐਮਪੀ ਦੀ ਉਮੀਦਵਾਰ ਲੜ ਰਹੇ ਸੀ, ਬਹੁਤ ਵੱਡੀ ਲੀਡ ਨਾਲ ਜਿੱਤੇ ਨੇ, 3,37,000 ਵੋਟਾਂ ਲੈ ਕੇ ਗਏ ਨੇ। ਤੇ ਜਿਹਨੂੰ ਇਹਨਾਂ ਨੇ ਹਰਾਇਆ, ਟੱਕਰ ਦਿੱਤੀ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਬੀਜੇਪੀ ਦੇ ਨੇ, ਜੋ ਆਮ ਆਦਮੀ ਪਾਰਟੀ ਵੱਲੋਂ ਗਏ ਨੇ, ਇਹਨਾਂ ਖਿਲਾਫ ਲੜੇ ਨੇ, ਦੂਏ ਨੰਬਰ ਤੇ ਆਏ ਨੇ ਸੁਸ਼ੀਲ ਕੁਮਾਰ ਰਿੰਕੂ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਜਿਹੜੀ ਬੀਜੇਪੀ, ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੀ ਕੀਤਾ ਗਿਆ punjab ਦੇ ਵਿੱਚ, ਫੇਰ ਵੀ ਵੱਡਾ ਵੋਟ ਬੈਂਕ ਹਾਸਲ ਕੀਤਾ ਏ ਸੁਸ਼ੀਲ ਕੁਮਾਰ ਰਿੰਕੂ ਨੇ ਬੀਜੇਪੀ ਵੱਲੋਂ। ਤੁਹਾਨੂੰ ਦੱਸ ਦਈਏ, ਬਾਕੀ ਪਾਰਟੀਆਂ ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੂਜੇ ਨੰਬਰ ਤੇ ਆ ਰਹੀ ਹੈ ਜਲੰਧਰ ਤੋਂ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਵਿਧਾਇਕ, ਪਹਿਲਾਂ ਵਿਧਾਇਕ ਹਾਰ ਚੁੱਕੇ ਨੇ ਭਦੌੜ ਤੋਂ, ਚਮਕੌਰ ਸਾਹਿਬ ਤੋਂ, ਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ 3 ਮਹੀਨੇ punjab ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਹੁਣ ਇਹ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕਣਗੇ ਐਮਪੀ ਦੀ। ਤੁਹਾਨੂੰ ਦੱਸ ਦਈਏ ਤੇ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ, ਭਾਈ ਅਮ੍ਰਿਤਪਾਲ ਨੇ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ 2 ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਇਹਨਾਂ ਨੇ ਟੱਕਰ ਦਿੱਤੀ ਹੈ ਕੁਲਵੀਰ ਸਿੰਘ ਜੀਰਾ ਨੂੰ, ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ ਹੈ। ਬਹੁਤ ਵੱਡੀ ਪੰਥਕ ਸੀਟ ਹੈ। ਜਿਹੜੇ ਲੋਕ ਕਹਿ ਰਹੇ ਸੀ ਭਾਈ ਅਮ੍ਰਿਤਪਾਲ ਜਿੱਤਣਗੇ, ਜੇਲ੍ਹ ਤੋਂ ਚੋਣ ਲੜ ਰਿਹਾ ਹੈ ਵੀ ਉਹ ਜਿੱਤ ਨਹੀਂ ਸਕਦਾ, ਤੇ ਉਹ ਜਿੱਤ ਪ੍ਰਾਪਤ ਕੀਤੀ ਹੈ ਉਹਨੇ ਜੇਲ੍ਹ ਚੋਂ ਚੋਣ ਲੜ ਕੇ। ਹੁਣ ਲੱਗਦਾ ਭਾਈ ਅਮ੍ਰਿਤਪਾਲ ਬਾਹਰ ਆਉਣਗੇ ਜੇਲ੍ਹ ਚੋਂ ਜੇ ਜਿੱਤਦੇ ਨੇ। ਜਿੱਤ ਚੁੱਕੇ ਨੇ ਭਾਈ ਅਮ੍ਰਿਤਪਾਲ। ਹੁਣ ਇਹ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ ਫਰੀਦਕੋਟ ਤੋਂ, ਜਿਹੜੀ ਸੀਟ ਮੰਨੀ ਜਾ ਰਹੀ ਸੀ ਕਰਮਜੀਤ ਅਨਮੋਲ ਨੇ, ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਰਹਿ ਚੁੱਕੇ ਨੇ, ਮੁੱਖ ਮੰਤਰੀ punjab ਦੇ ਭਗਵੰਤ ਮਾਨ ਦੇ ਦੋਸਤ ਨੇ, ਉਹਨਾਂ ਨੇ ਆਪਣੇ ਦੋਸਤ ਲਈ ਪੂਰੀ ਜੱਦੋ-ਜਹਿਦ ਲਾਈ ਸੀ, ਪ੍ਰਚਾਰ ਵੀ ਕੀਤਾ ਸੀ ਤੇ ਜੁਗਨੂ ਹਾਜ਼ਰ ਦੇ ਵਿੱਚ ਵੀ ਆਉਂਦੇ ਰਹੇ ਨੇ, ਜੁਗਨੂ ਮਸਤ ਮਸਤ ਵਿੱਚ ਆਉਂਦੇ ਰਹੇ ਨੇ, ਇਕੱਠਿਆਂ ਨੇ ਕੰਮ ਕੀਤਾ ਤੇ ਉਹਨਾਂ ਦੇ ਆਪਣੇ ਦੋਸਤ ਲਈ, ਉਹਨਾਂ ਜਿਤਾਉਣ ਲਈ ਪੂਰਾ ਜ਼ੋਰ ਲਾਇਆ ਸੀ। ਤੇ ਉੱਥੇ ਫਿਲਮ ਇੰਡਸਟਰੀ ਵੀ ਪੂਰਾ ਪ੍ਰਚਾਰ ਕਰਕੇ ਗਏ ਨੇ, ਵੱਖ-ਵੱਖ ਕਲਾਕਾਰ ਆਏ ਨੇ ਤੇ ਉੱਥੇ ਉਹ ਹਾਰਦੇ ਨਜ਼ਰ ਆ ਰਹੇ ਨੇ। ਕੋਈ ਜਿਹੜੇ ਸਿੰਗਰ ਨੇ ਉੱਥੇ, ਐਕਟਰ ਨੇ, ਉਹਦੇ ਹੱਕ ਵਿੱਚ ਪ੍ਰਚਾਰ ਕਰਨ ਆਏ ਸੀ, ਉਹਨਾਂ ਦਾ ਕੋਈ ਜਿਹੜੀ ਜ਼ੋਰ ਨਹੀਂ ਚੱਲਿਆ। ਉੱਥੇ ਜਿਹੜਾ ਜ਼ੋਰ ਚੱਲਿਆ ਏ ਸਰਬਜੀਤ ਸਿੰਘ ਖਾਲਸਾ ਦਾ ਚੱਲਿਆ ਏ, ਜਿਹੜੇ ਬੇਅੰਤ ਸਿੰਘ ਦੇ ਸਪੁੱਤਰ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਫਰੀਦਕੋਟ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਆਜ਼ਾਦ ਉਮੀਦਵਾਰ ਤੌਰ ਤੇ ਖੜਦੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਇੱਕ ਵੱਡੀ ਪਾਰਟੀ punjab ਦੀ ਮੰਨੀ ਜਾਂਦੀ, ਉਹਨਾਂ ਨੂੰ ਹਰਾਉਂਦੇ ਨੇ। ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਸਰਬਜੀਤ ਸਿੰਘ ਖਾਲਸਾ ਨੇ ਤੇ ਉੱਥੇ ਕਰਮਜੀਤ ਅਨਮੋਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ।
ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ pendu tv ਨਾਲ। ਧੰਨਵਾਦ। ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। 13 ਜਿਹੜੇ 13 ਸੀਟਾਂ ਤੇ ਰੁਝਾਨ ਚੱਲ ਰਹੇ ਸੀ punjab ਦੇ ਵਿੱਚ, ਇੱਕ ਸੀਟ ਤੇ ਰਿਜ਼ਲਟ ਆ ਚੁੱਕਿਆ ਹੈ। ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਤੋਂ ਐਮਪੀ ਦੀ ਉਮੀਦਵਾਰ ਲੜ ਰਹੇ ਸੀ, ਬਹੁਤ ਵੱਡੀ ਲੀਡ ਨਾਲ ਜਿੱਤੇ ਨੇ, 3,37,000 ਵੋਟਾਂ ਲੈ ਕੇ ਗਏ ਨੇ। ਤੇ ਜਿਹਨੂੰ ਇਹਨਾਂ ਨੇ ਹਰਾਇਆ, ਟੱਕਰ ਦਿੱਤੀ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਬੀਜੇਪੀ ਦੇ ਨੇ, ਜੋ ਆਮ ਆਦਮੀ ਪਾਰਟੀ ਵੱਲੋਂ ਗਏ ਨੇ, ਇਹਨਾਂ ਖਿਲਾਫ ਲੜੇ ਨੇ, ਦੂਏ ਨੰਬਰ ਤੇ ਆਏ ਨੇ ਸੁਸ਼ੀਲ ਕੁਮਾਰ ਰਿੰਕੂ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਜਿਹੜੀ ਬੀਜੇਪੀ, ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੀ ਕੀਤਾ ਗਿਆ punjab ਦੇ ਵਿੱਚ, ਫੇਰ ਵੀ ਵੱਡਾ ਵੋਟ ਬੈਂਕ ਹਾਸਲ ਕੀਤਾ ਏ ਸੁਸ਼ੀਲ ਕੁਮਾਰ ਰਿੰਕੂ ਨੇ ਬੀਜੇਪੀ ਵੱਲੋਂ। ਤੁਹਾਨੂੰ ਦੱਸ ਦਈਏ, ਬਾਕੀ ਪਾਰਟੀਆਂ ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੂਜੇ ਨੰਬਰ ਤੇ ਆ ਰਹੀ ਹੈ ਜਲੰਧਰ ਤੋਂ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਵਿਧਾਇਕ, ਪਹਿਲਾਂ ਵਿਧਾਇਕ ਹਾਰ ਚੁੱਕੇ ਨੇ ਭਦੌੜ ਤੋਂ, ਚਮਕੌਰ ਸਾਹਿਬ ਤੋਂ, ਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ 3 ਮਹੀਨੇ punjab ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਹੁਣ ਇਹ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕਣਗੇ ਐਮਪੀ ਦੀ। ਤੁਹਾਨੂੰ ਦੱਸ ਦਈਏ ਤੇ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ, ਭਾਈ ਅਮ੍ਰਿਤਪਾਲ ਨੇ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ 2 ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਇਹਨਾਂ ਨੇ ਟੱਕਰ ਦਿੱਤੀ ਹੈ ਕੁਲਵੀਰ ਸਿੰਘ ਜੀਰਾ ਨੂੰ, ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ ਹੈ। ਬਹੁਤ ਵੱਡੀ ਪੰਥਕ ਸੀਟ ਹੈ। ਜਿਹੜੇ ਲੋਕ ਕਹਿ ਰਹੇ ਸੀ ਭਾਈ ਅਮ੍ਰਿਤਪਾਲ ਜਿੱਤਣਗੇ, ਜੇਲ੍ਹ ਤੋਂ ਚੋਣ ਲੜ ਰਿਹਾ ਹੈ ਵੀ ਉਹ ਜਿੱਤ ਨਹੀਂ ਸਕਦਾ, ਤੇ ਉਹ ਜਿੱਤ ਪ੍ਰਾਪਤ ਕੀਤੀ ਹੈ ਉਹਨੇ ਜੇਲ੍ਹ ਚੋਂ ਚੋਣ ਲੜ ਕੇ। ਹੁਣ ਲੱਗਦਾ ਭਾਈ ਅਮ੍ਰਿਤਪਾਲ ਬਾਹਰ ਆਉਣਗੇ ਜੇਲ੍ਹ ਚੋਂ ਜੇ ਜਿੱਤਦੇ ਨੇ। ਜਿੱਤ ਚੁੱਕੇ ਨੇ ਭਾਈ ਅਮ੍ਰਿਤਪਾਲ। ਹੁਣ ਇਹ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ ਫਰੀਦਕੋਟ ਤੋਂ, ਜਿਹੜੀ ਸੀਟ ਮੰਨੀ ਜਾ ਰਹੀ ਸੀ ਕਰਮਜੀਤ ਅਨਮੋਲ ਨੇ, ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਰਹਿ ਚੁੱਕੇ ਨੇ, ਮੁੱਖ ਮੰਤਰੀ punjab ਦੇ ਭਗਵੰਤ ਮਾਨ ਦੇ ਦੋਸਤ ਨੇ, ਉਹਨਾਂ ਨੇ ਆਪਣੇ ਦੋਸਤ ਲਈ ਪੂਰੀ ਜੱਦੋ-ਜਹਿਦ ਲਾਈ ਸੀ, ਪ੍ਰਚਾਰ ਵੀ ਕੀਤਾ ਸੀ ਤੇ ਜੁਗਨੂ ਹਾਜ਼ਰ ਦੇ ਵਿੱਚ ਵੀ ਆਉਂਦੇ ਰਹੇ ਨੇ, ਜੁਗਨੂ ਮਸਤ ਮਸਤ ਵਿੱਚ ਆਉਂਦੇ ਰਹੇ ਨੇ, ਇਕੱਠਿਆਂ ਨੇ ਕੰਮ ਕੀਤਾ ਤੇ ਉਹਨਾਂ ਦੇ ਆਪਣੇ ਦੋਸਤ ਲਈ, ਉਹਨਾਂ ਜਿਤਾਉਣ ਲਈ ਪੂਰਾ ਜ਼ੋਰ ਲਾਇਆ ਸੀ। ਤੇ ਉੱਥੇ ਫਿਲਮ ਇੰਡਸਟਰੀ ਵੀ ਪੂਰਾ ਪ੍ਰਚਾਰ ਕਰਕੇ ਗਏ ਨੇ, ਵੱਖ-ਵੱਖ ਕਲਾਕਾਰ ਆਏ ਨੇ ਤੇ ਉੱਥੇ ਉਹ ਹਾਰਦੇ ਨਜ਼ਰ ਆ ਰਹੇ ਨੇ। ਕੋਈ ਜਿਹੜੇ ਸਿੰਗਰ ਨੇ ਉੱਥੇ, ਐਕਟਰ ਨੇ, ਉਹਦੇ ਹੱਕ ਵਿੱਚ ਪ੍ਰਚਾਰ ਕਰਨ ਆਏ ਸੀ, ਉਹਨਾਂ ਦਾ ਕੋਈ ਜਿਹੜੀ ਜ਼ੋਰ ਨਹੀਂ ਚੱਲਿਆ। ਉੱਥੇ ਜਿਹੜਾ ਜ਼ੋਰ ਚੱਲਿਆ ਏ ਸਰਬਜੀਤ ਸਿੰਘ ਖਾਲਸਾ ਦਾ ਚੱਲਿਆ ਏ, ਜਿਹੜੇ ਬੇਅੰਤ ਸਿੰਘ ਦੇ ਸਪੁੱਤਰ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਫਰੀਦਕੋਟ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਆਜ਼ਾਦ ਉਮੀਦਵਾਰ ਤੌਰ ਤੇ ਖੜਦੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਇੱਕ ਵੱਡੀ ਪਾਰਟੀ punjab ਦੀ ਮੰਨੀ ਜਾਂਦੀ, ਉਹਨਾਂ ਨੂੰ ਹਰਾਉਂਦੇ ਨੇ। ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਸਰਬਜੀਤ ਸਿੰਘ ਖਾਲਸਾ ਨੇ ਤੇ ਉੱਥੇ ਕਰਮਜੀਤ ਅਨਮੋਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ।
ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ pendu tv ਨਾਲ। ਧੰਨਵਾਦ। ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। 13 ਜਿਹੜੇ 13 ਸੀਟਾਂ ਤੇ ਰੁਝਾਨ ਚੱਲ ਰਹੇ ਸੀ punjab ਦੇ ਵਿੱਚ, ਇੱਕ ਸੀਟ ਤੇ ਰਿਜ਼ਲਟ ਆ ਚੁੱਕਿਆ ਹੈ। ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਤੋਂ ਐਮਪੀ ਦੀ ਉਮੀਦਵਾਰ ਲੜ ਰਹੇ ਸੀ, ਬਹੁਤ ਵੱਡੀ ਲੀਡ ਨਾਲ ਜਿੱਤੇ ਨੇ, 3,37,000 ਵੋਟਾਂ ਲੈ ਕੇ ਗਏ ਨੇ। ਤੇ ਜਿਹਨੂੰ ਇਹਨਾਂ ਨੇ ਹਰਾਇਆ, ਟੱਕਰ ਦਿੱਤੀ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਬੀਜੇਪੀ ਦੇ ਨੇ, ਜੋ ਆਮ ਆਦਮੀ ਪਾਰਟੀ ਵੱਲੋਂ ਗਏ ਨੇ, ਇਹਨਾਂ ਖਿਲਾਫ ਲੜੇ ਨੇ, ਦੂਏ ਨੰਬਰ ਤੇ ਆਏ ਨੇ ਸੁਸ਼ੀਲ ਕੁਮਾਰ ਰਿੰਕੂ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਜਿਹੜੀ ਬੀਜੇਪੀ, ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੀ ਕੀਤਾ ਗਿਆ punjab ਦੇ ਵਿੱਚ, ਫੇਰ ਵੀ ਵੱਡਾ ਵੋਟ ਬੈਂਕ ਹਾਸਲ ਕੀਤਾ ਏ ਸੁਸ਼ੀਲ ਕੁਮਾਰ ਰਿੰਕੂ ਨੇ ਬੀਜੇਪੀ ਵੱਲੋਂ। ਤੁਹਾਨੂੰ ਦੱਸ ਦਈਏ, ਬਾਕੀ ਪਾਰਟੀਆਂ ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੂਜੇ ਨੰਬਰ ਤੇ ਆ ਰਹੀ ਹੈ ਜਲੰਧਰ ਤੋਂ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਵਿਧਾਇਕ, ਪਹਿਲਾਂ ਵਿਧਾਇਕ ਹਾਰ ਚੁੱਕੇ ਨੇ ਭਦੌੜ ਤੋਂ, ਚਮਕੌਰ ਸਾਹਿਬ ਤੋਂ, ਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ 3 ਮਹੀਨੇ punjab ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਹੁਣ ਇਹ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕਣਗੇ ਐਮਪੀ ਦੀ। ਤੁਹਾਨੂੰ ਦੱਸ ਦਈਏ ਤੇ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ, ਭਾਈ ਅਮ੍ਰਿਤਪਾਲ ਨੇ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ 2 ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਇਹਨਾਂ ਨੇ ਟੱਕਰ ਦਿੱਤੀ ਹੈ ਕੁਲਵੀਰ ਸਿੰਘ ਜੀਰਾ ਨੂੰ, ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ ਹੈ। ਬਹੁਤ ਵੱਡੀ ਪੰਥਕ ਸੀਟ ਹੈ। ਜਿਹੜੇ ਲੋਕ ਕਹਿ ਰਹੇ ਸੀ ਭਾਈ ਅਮ੍ਰਿਤਪਾਲ ਜਿੱਤਣਗੇ, ਜੇਲ੍ਹ ਤੋਂ ਚੋਣ ਲੜ ਰਿਹਾ ਹੈ, ਵੀ ਉਹ ਜਿੱਤ ਨਹੀਂ ਸਕਦਾ, ਤੇ ਉਹ ਜਿੱਤ ਪ੍ਰਾਪਤ ਕੀਤੀ ਹੈ ਉਹਨੇ ਜੇਲ੍ਹ ਚੋਂ ਚੋਣ ਲੜ ਕੇ। ਹੁਣ ਲੱਗਦਾ ਭਾਈ ਅਮ੍ਰਿਤਪਾਲ ਬਾਹਰ ਆਉਣਗੇ ਜੇਲ੍ਹ ਚੋਂ ਜੇ ਜਿੱਤਦੇ ਨੇ। ਜਿੱਤ ਚੁੱਕੇ ਨੇ ਭਾਈ ਅਮ੍ਰਿਤਪਾਲ। ਹੁਣ ਇਹ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ ਫਰੀਦਕੋਟ ਤੋਂ, ਜਿਹੜੀ ਸੀਟ ਮੰਨੀ ਜਾ ਰਹੀ ਸੀ, ਕਰਮਜੀਤ ਅਨਮੋਲ ਨੇ ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਰਹਿ ਚੁੱਕੇ ਨੇ, ਮੁੱਖ ਮੰਤਰੀ punjab ਦੇ ਭਗਵੰਤ ਮਾਨ ਦੇ ਦੋਸਤ ਨੇ, ਉਹਨਾਂ ਨੇ ਆਪਣੇ ਦੋਸਤ ਲਈ ਪੂਰੀ ਜੱਦੋ-ਜਹਿਦ ਲਾਈ ਸੀ, ਪ੍ਰਚਾਰ ਵੀ ਕੀਤਾ ਸੀ ਤੇ ਜੁਗਨੂ ਹਾਜ਼ਰ ਦੇ ਵਿੱਚ ਵੀ ਆਉਂਦੇ ਰਹੇ ਨੇ, ਜੁਗਨੂ ਮਸਤ ਮਸਤ ਵਿੱਚ ਆਉਂਦੇ ਰਹੇ ਨੇ, ਇਕੱਠਿਆਂ ਨੇ ਕੰਮ ਕੀਤਾ ਤੇ ਉਹਨਾਂ ਦੇ ਆਪਣੇ ਦੋਸਤ ਲਈ ਉਹਨਾਂ ਜਿਤਾਉਣ ਲਈ ਪੂਰਾ ਜ਼ੋਰ ਲਾਇਆ ਸੀ। ਤੇ ਉੱਥੇ ਫਿਲਮ ਇੰਡਸਟਰੀ ਵੀ ਪੂਰਾ ਪ੍ਰਚਾਰ ਕਰਕੇ ਗਏ ਨੇ, ਵੱਖ-ਵੱਖ ਕਲਾਕਾਰ ਆਏ ਨੇ ਤੇ ਉੱਥੇ ਉਹ ਹਾਰਦੇ ਨਜ਼ਰ ਆ ਰਹੇ ਨੇ। ਕੋਈ ਜਿਹੜੇ ਸਿੰਗਰ ਨੇ ਉੱਥੇ, ਐਕਟਰ ਨੇ, ਉਹਦੇ ਹੱਕ ਵਿੱਚ ਪ੍ਰਚਾਰ ਕਰਨ ਆਏ ਸੀ, ਉਹਨਾਂ ਦਾ ਕੋਈ ਜਿਹੜੀ ਜ਼ੋਰ ਨਹੀਂ ਚੱਲਿਆ। ਉੱਥੇ ਜਿਹੜਾ ਜ਼ੋਰ ਚੱਲਿਆ ਏ ਸਰਬਜੀਤ ਸਿੰਘ ਖਾਲਸਾ ਦਾ ਚੱਲਿਆ ਏ, ਜਿਹੜੇ ਬੇਅੰਤ ਸਿੰਘ ਦੇ ਸਪੁੱਤਰ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਫਰੀਦਕੋਟ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਆਜ਼ਾਦ ਉਮੀਦਵਾਰ ਤੌਰ ਤੇ ਖੜਦੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਇੱਕ ਵੱਡੀ ਪਾਰਟੀ punjab ਦੀ ਮੰਨੀ ਜਾਂਦੀ, ਉਹਨਾਂ ਨੂੰ ਹਰਾਉਂਦੇ ਨੇ। ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਸਰਬਜੀਤ ਸਿੰਘ ਖਾਲਸਾ ਨੇ ਤੇ ਉੱਥੇ ਕਰਮਜੀਤ ਅਨਮੋਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ।
ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ pendu tv ਨਾਲ। ਧੰਨਵਾਦ। ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। 13 ਜਿਹੜੇ 13 ਸੀਟਾਂ ਤੇ ਰੁਝਾਨ ਚੱਲ ਰਹੇ ਸੀ punjab ਦੇ ਵਿੱਚ, ਇੱਕ ਸੀਟ ਤੇ ਰਿਜ਼ਲਟ ਆ ਚੁੱਕਿਆ ਹੈ। ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਤੋਂ ਐਮਪੀ ਦੀ ਉਮੀਦਵਾਰ ਲੜ ਰਹੇ ਸੀ, ਬਹੁਤ ਵੱਡੀ ਲੀਡ ਨਾਲ ਜਿੱਤੇ ਨੇ। 3,37,000 ਵੋਟਾਂ ਲੈ ਕੇ ਗਏ ਨੇ ਤੇ ਜਿਹਨੂੰ ਇਹਨਾਂ ਨੇ ਹਰਾਇਆ, ਟੱਕਰ ਦਿੱਤੀ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਬੀਜੇਪੀ ਦੇ ਨੇ, ਜੋ ਆਮ ਆਦਮੀ ਪਾਰਟੀ ਵੱਲੋਂ ਗਏ ਨੇ, ਇਹਨਾਂ ਖਿਲਾਫ ਲੜੇ ਨੇ, ਦੂਏ ਨੰਬਰ ਤੇ ਆਏ ਨੇ ਸੁਸ਼ੀਲ ਕੁਮਾਰ ਰਿੰਕੂ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਜਿਹੜੀ ਬੀਜੇਪੀ, ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੀ ਕੀਤਾ ਗਿਆ punjab ਦੇ ਵਿੱਚ, ਫੇਰ ਵੀ ਵੱਡਾ ਵੋਟ ਬੈਂਕ ਹਾਸਲ ਕੀਤਾ ਏ ਸੁਸ਼ੀਲ ਕੁਮਾਰ ਰਿੰਕੂ ਨੇ ਬੀਜੇਪੀ ਵੱਲੋਂ। ਤੁਹਾਨੂੰ ਦੱਸ ਦਈਏ, ਬਾਕੀ ਪਾਰਟੀਆਂ ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੂਜੇ ਨੰਬਰ ਤੇ ਆ ਰਹੀ ਹੈ ਜਲੰਧਰ ਤੋਂ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਵਿਧਾਇਕ, ਪਹਿਲਾਂ ਵਿਧਾਇਕ ਹਾਰ ਚੁੱਕੇ ਨੇ ਭਦੌੜ ਤੋਂ, ਚਮਕੌਰ ਸਾਹਿਬ ਤੋਂ, ਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ 3 ਮਹੀਨੇ punjab ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਹੁਣ ਇਹ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕਣਗੇ ਐਮਪੀ ਦੀ। ਤੁਹਾਨੂੰ ਦੱਸ ਦਈਏ ਤੇ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ, ਭਾਈ ਅਮ੍ਰਿਤਪਾਲ ਨੇ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ 2 ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਇਹਨਾਂ ਨੇ ਟੱਕਰ ਦਿੱਤੀ ਹੈ ਕੁਲਵੀਰ ਸਿੰਘ ਜੀਰਾ ਨੂੰ, ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ ਹੈ। ਬਹੁਤ ਵੱਡੀ ਪੰਥਕ ਸੀਟ ਹੈ। ਜਿਹੜੇ ਲੋਕ ਕਹਿ ਰਹੇ ਸੀ ਭਾਈ ਅਮ੍ਰਿਤਪਾਲ ਜਿੱਤਣਗੇ, ਜੇਲ੍ਹ ਤੋਂ ਚੋਣ ਲੜ ਰਿਹਾ ਹੈ, ਵੀ ਉਹ ਜਿੱਤ ਨਹੀਂ ਸਕਦਾ, ਤੇ ਉਹ ਜਿੱਤ ਪ੍ਰਾਪਤ ਕੀਤੀ ਹੈ ਉਹਨੇ ਜੇਲ੍ਹ ਚੋਂ ਚੋਣ ਲੜ ਕੇ। ਹੁਣ ਲੱਗਦਾ ਭਾਈ ਅਮ੍ਰਿਤਪਾਲ ਬਾਹਰ ਆਉਣਗੇ ਜੇਲ੍ਹ ਚੋਂ ਜੇ ਜਿੱਤਦੇ ਨੇ। ਜਿੱਤ ਚੁੱਕੇ ਨੇ ਭਾਈ ਅਮ੍ਰਿਤਪਾਲ। ਹੁਣ ਇਹ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ ਫਰੀਦਕੋਟ ਤੋਂ, ਜਿਹੜੀ ਸੀਟ ਮੰਨੀ ਜਾ ਰਹੀ ਸੀ, ਕਰਮਜੀਤ ਅਨਮੋਲ ਨੇ ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਰਹਿ ਚੁੱਕੇ ਨੇ, ਮੁੱਖ ਮੰਤਰੀ punjab ਦੇ ਭਗਵੰਤ ਮਾਨ ਦੇ ਦੋਸਤ ਨੇ, ਉਹਨਾਂ ਨੇ ਆਪਣੇ ਦੋਸਤ ਲਈ ਪੂਰੀ ਜੱਦੋ-ਜਹਿਦ ਲਾਈ ਸੀ, ਪ੍ਰਚਾਰ ਵੀ ਕੀਤਾ ਸੀ ਤੇ ਜੁਗਨੂ ਹਾਜ਼ਰ ਦੇ ਵਿੱਚ ਵੀ ਆਉਂਦੇ ਰਹੇ ਨੇ, ਜੁਗਨੂ ਮਸਤ ਮਸਤ ਵਿੱਚ ਆਉਂਦੇ ਰਹੇ ਨੇ, ਇਕੱਠਿਆਂ ਨੇ ਕੰਮ ਕੀਤਾ ਤੇ ਉਹਨਾਂ ਦੇ ਆਪਣੇ ਦੋਸਤ ਲਈ, ਉਹਨਾਂ ਜਿਤਾਉਣ ਲਈ ਪੂਰਾ ਜ਼ੋਰ ਲਾਇਆ ਸੀ ਤੇ ਉੱਥੇ ਫਿਲਮ ਇੰਡਸਟਰੀ ਵੀ ਪੂਰਾ ਪ੍ਰਚਾਰ ਕਰਕੇ ਗਏ ਨੇ, ਵੱਖ-ਵੱਖ ਕਲਾਕਾਰ ਆਏ ਨੇ ਤੇ ਉੱਥੇ ਉਹ ਹਾਰਦੇ ਨਜ਼ਰ ਆ ਰਹੇ ਨੇ। ਕੋਈ ਜਿਹੜੇ ਸਿੰਗਰ ਨੇ ਉੱਥੇ, ਐਕਟਰ ਨੇ, ਉਹਦੇ ਹੱਕ ਵਿੱਚ ਪ੍ਰਚਾਰ ਕਰਨ ਆਏ ਸੀ, ਉਹਨਾਂ ਦਾ ਕੋਈ ਜਿਹੜੀ ਜ਼ੋਰ ਨਹੀਂ ਚੱਲਿਆ। ਉੱਥੇ ਜਿਹੜਾ ਜ਼ੋਰ ਚੱਲਿਆ ਏ ਸਰਬਜੀਤ ਸਿੰਘ ਖਾਲਸਾ ਦਾ ਚੱਲਿਆ ਏ, ਜਿਹੜੇ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਫਰੀਦਕੋਟ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਆਜ਼ਾਦ ਉਮੀਦਵਾਰ ਤੌਰ ਤੇ ਖੜਦੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਇੱਕ ਵੱਡੀ ਪਾਰਟੀ punjab ਦੀ ਮੰਨੀ ਜਾਂਦੀ, ਉਹਨਾਂ ਨੂੰ ਹਰਾਉਂਦੇ ਨੇ। ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਸਰਬਜੀਤ ਸਿੰਘ ਖਾਲਸਾ ਨੇ ਤੇ ਉੱਥੇ ਕਰਮਜੀਤ ਅਨਮੋਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ।
ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ pendu tv ਨਾਲ। ਧੰਨਵਾਦ। ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। 13 ਜਿਹੜੇ 13 ਸੀਟਾਂ ਤੇ ਰੁਝਾਨ ਚੱਲ ਰਹੇ ਸੀ punjab ਦੇ ਵਿੱਚ, ਇੱਕ ਸੀਟ ਤੇ ਰਿਜ਼ਲਟ ਆ ਚੁੱਕਿਆ ਹੈ। ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਤੋਂ ਐਮਪੀ ਦੀ ਉਮੀਦਵਾਰ ਲੜ ਰਹੇ ਸੀ, ਬਹੁਤ ਵੱਡੀ ਲੀਡ ਨਾਲ ਜਿੱਤੇ ਨੇ। 3,37,000 ਵੋਟਾਂ ਲੈ ਕੇ ਗਏ ਨੇ ਤੇ ਜਿਹਨੂੰ ਇਹਨਾਂ ਨੇ ਹਰਾਇਆ, ਟੱਕਰ ਦਿੱਤੀ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਬੀਜੇਪੀ ਦੇ ਨੇ, ਜੋ ਆਮ ਆਦਮੀ ਪਾਰਟੀ ਵੱਲੋਂ ਗਏ ਨੇ, ਇਹਨਾਂ ਖਿਲਾਫ ਲੜੇ ਨੇ, ਦੂਏ ਨੰਬਰ ਤੇ ਆਏ ਨੇ ਸੁਸ਼ੀਲ ਕੁਮਾਰ ਰਿੰਕੂ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਜਿਹੜੀ ਬੀਜੇਪੀ, ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੀ ਕੀਤਾ ਗਿਆ punjab ਦੇ ਵਿੱਚ, ਫੇਰ ਵੀ ਵੱਡਾ ਵੋਟ ਬੈਂਕ ਹਾਸਲ ਕੀਤਾ ਏ ਸੁਸ਼ੀਲ ਕੁਮਾਰ ਰਿੰਕੂ ਨੇ ਬੀਜੇਪੀ ਵੱਲੋਂ। ਤੁਹਾਨੂੰ ਦੱਸ ਦਈਏ, ਬਾਕੀ ਪਾਰਟੀਆਂ ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੂਜੇ ਨੰਬਰ ਤੇ ਆ ਰਹੀ ਹੈ ਜਲੰਧਰ ਤੋਂ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਵਿਧਾਇਕ, ਪਹਿਲਾਂ ਵਿਧਾਇਕ ਹਾਰ ਚੁੱਕੇ ਨੇ ਭਦੌੜ ਤੋਂ, ਚਮਕੌਰ ਸਾਹਿਬ ਤੋਂ, ਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ 3 ਮਹੀਨੇ punjab ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਹੁਣ ਇਹ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕਣਗੇ ਐਮਪੀ ਦੀ। ਤੁਹਾਨੂੰ ਦੱਸ ਦਈਏ ਤੇ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ, ਭਾਈ ਅਮ੍ਰਿਤਪਾਲ ਨੇ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ 2 ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਇਹਨਾਂ ਨੇ ਟੱਕਰ ਦਿੱਤੀ ਹੈ ਕੁਲਵੀਰ ਸਿੰਘ ਜੀਰਾ ਨੂੰ, ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ ਹੈ। ਬਹੁਤ ਵੱਡੀ ਪੰਥਕ ਸੀਟ ਹੈ। ਜਿਹੜੇ ਲੋਕ ਕਹਿ ਰਹੇ ਸੀ ਭਾਈ ਅਮ੍ਰਿਤਪਾਲ ਜਿੱਤਣਗੇ, ਜੇਲ੍ਹ ਤੋਂ ਚੋਣ ਲੜ ਰਿਹਾ ਹੈ ਵੀ ਉਹ ਜਿੱਤ ਨਹੀਂ ਸਕਦਾ, ਤੇ ਉਹ ਜਿੱਤ ਪ੍ਰਾਪਤ ਕੀਤੀ ਹੈ ਉਹਨੇ ਜੇਲ੍ਹ ਚੋਂ ਚੋਣ ਲੜ ਕੇ। ਹੁਣ ਲੱਗਦਾ ਭਾਈ ਅਮ੍ਰਿਤਪਾਲ ਬਾਹਰ ਆਉਣਗੇ ਜੇਲ੍ਹ ਚੋਂ ਜੇ ਜਿੱਤਦੇ ਨੇ। ਜਿੱਤ ਚੁੱਕੇ ਨੇ ਭਾਈ ਅਮ੍ਰਿਤਪਾਲ। ਹੁਣ ਇਹ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ ਫਰੀਦਕੋਟ ਤੋਂ, ਜਿਹੜੀ ਸੀਟ ਮੰਨੀ ਜਾ ਰਹੀ ਸੀ, ਕਰਮਜੀਤ ਅਨਮੋਲ ਨੇ ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਰਹਿ ਚੁੱਕੇ ਨੇ, ਮੁੱਖ ਮੰਤਰੀ punjab ਦੇ ਭਗਵੰਤ ਮਾਨ ਦੇ ਦੋਸਤ ਨੇ, ਉਹਨਾਂ ਨੇ ਆਪਣੇ ਦੋਸਤ ਲਈ ਪੂਰੀ ਜੱਦੋ-ਜਹਿਦ ਲਾਈ ਸੀ, ਪ੍ਰਚਾਰ ਵੀ ਕੀਤਾ ਸੀ ਤੇ ਜੁਗਨੂ ਹਾਜ਼ਰ ਦੇ ਵਿੱਚ ਵੀ ਆਉਂਦੇ ਰਹੇ ਨੇ, ਜੁਗਨੂ ਮਸਤ ਮਸਤ ਵਿੱਚ ਆਉਂਦੇ ਰਹੇ ਨੇ, ਇਕੱਠਿਆਂ ਨੇ ਕੰਮ ਕੀਤਾ ਤੇ ਉਹਨਾਂ ਦੇ ਆਪਣੇ ਦੋਸਤ ਲਈ, ਉਹਨਾਂ ਜਿਤਾਉਣ ਲਈ ਪੂਰਾ ਜ਼ੋਰ ਲਾਇਆ ਸੀ ਤੇ ਉੱਥੇ ਫਿਲਮ ਇੰਡਸਟਰੀ ਵੀ ਪੂਰਾ ਪ੍ਰਚਾਰ ਕਰਕੇ ਗਏ ਨੇ, ਵੱਖ-ਵੱਖ ਕਲਾਕਾਰ ਆਏ ਨੇ ਤੇ ਉੱਥੇ ਉਹ ਹਾਰਦੇ ਨਜ਼ਰ ਆ ਰਹੇ ਨੇ। ਕੋਈ ਜਿਹੜੇ ਸਿੰਗਰ ਨੇ ਉੱਥੇ, ਐਕਟਰ ਨੇ, ਉਹਦੇ ਹੱਕ ਵਿੱਚ ਪ੍ਰਚਾਰ ਕਰਨ ਆਏ ਸੀ, ਉਹਨਾਂ ਦਾ ਕੋਈ ਜਿਹੜੀ ਜ਼ੋਰ ਨਹੀਂ ਚੱਲਿਆ। ਉੱਥੇ ਜਿਹੜਾ ਜ਼ੋਰ ਚੱਲਿਆ ਏ ਸਰਬਜੀਤ ਸਿੰਘ ਖਾਲਸਾ ਦਾ ਚੱਲਿਆ ਏ, ਜਿਹੜੇ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਫਰੀਦਕੋਟ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਆਜ਼ਾਦ ਉਮੀਦਵਾਰ ਤੌਰ ਤੇ ਖੜਦੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ, ਇੱਕ ਵੱਡੀ ਪਾਰਟੀ punjab ਦੀ ਮੰਨੀ ਜਾਂਦੀ, ਉਹਨਾਂ ਨੂੰ ਹਰਾਉਂਦੇ ਨੇ। ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਸਰਬਜੀਤ ਸਿੰਘ ਖਾਲਸਾ ਨੇ ਤੇ ਉੱਥੇ ਕਰਮਜੀਤ ਅਨਮੋਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਏ।
ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ pendu tv ਨਾਲ। ਧੰਨਵਾਦ। ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। 13 ਜਿਹੜੇ 13 ਸੀਟਾਂ ਤੇ ਰੁਝਾਨ ਚੱਲ ਰਹੇ ਸੀ punjab ਦੇ ਵਿੱਚ, ਇੱਕ ਸੀਟ ਤੇ ਰਿਜ਼ਲਟ ਆ ਚੁੱਕਿਆ ਹੈ। ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਤੋਂ ਐਮਪੀ ਦੀ ਉਮੀਦਵਾਰ ਲੜ ਰਹੇ ਸੀ, ਬਹੁਤ ਵੱਡੀ ਲੀਡ ਨਾਲ ਜਿੱਤੇ ਨੇ। 3,37,000 ਵੋਟਾਂ ਲੈ ਕੇ ਗਏ ਨੇ ਤੇ ਜਿਹਨੂੰ ਇਹਨਾਂ ਨੇ ਹਰਾਇਆ, ਟੱਕਰ ਦਿੱਤੀ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਬੀਜੇਪੀ ਦੇ ਨੇ, ਜੋ ਆਮ ਆਦਮੀ ਪਾਰਟੀ ਵੱਲੋਂ ਗਏ ਨੇ, ਇਹਨਾਂ ਖਿਲਾਫ ਲੜੇ ਨੇ, ਦੂਏ ਨੰਬਰ ਤੇ ਆਏ ਨੇ ਸੁਸ਼ੀਲ ਕੁਮਾਰ ਰਿੰਕੂ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਜਿਹੜੀ ਬੀਜੇਪੀ, ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੀ ਕੀਤਾ ਗਿਆ punjab ਦੇ ਵਿੱਚ, ਫੇਰ ਵੀ ਵੱਡਾ ਵੋਟ ਬੈਂਕ ਹਾਸਲ ਕੀਤਾ ਏ ਸੁਸ਼ੀਲ ਕੁਮਾਰ ਰਿੰਕੂ ਨੇ ਬੀਜੇਪੀ ਵੱਲੋਂ। ਤੁਹਾਨੂੰ ਦੱਸ ਦਈਏ, ਬਾਕੀ ਪਾਰਟੀਆਂ ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੂਜੇ ਨੰਬਰ ਤੇ ਆ ਰਹੀ ਹੈ ਜਲੰਧਰ ਤੋਂ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਵਿਧਾਇਕ, ਪਹਿਲਾਂ ਵਿਧਾਇਕ ਹਾਰ ਚੁੱਕੇ ਨੇ ਭਦੌੜ ਤੋਂ, ਚਮਕੌਰ ਸਾਹਿਬ ਤੋਂ, ਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ 3 ਮਹੀਨੇ punjab ਦੇ ਸਾਬਕਾ ਮੁੱਖ ਮੰਤਰੀ ਨੇ, ਤੇ ਐਮਪੀ ਦੀ ਚੋਣ ਜਿੱਤ ਚੁੱਕੇ ਨੇ। ਹੁਣ ਇਹ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕਣਗੇ ਐਮਪੀ ਦੀ। ਤੁਹਾਨੂੰ ਦੱਸ ਦਈਏ ਤੇ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ, ਭਾਈ ਅਮ੍ਰਿਤਪਾਲ ਨੇ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ, 2 ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ।